ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਵਲਟੋਹਾ ਆ ਗਿਆ ਸੱਜਣੋ, ਤਹਿਸੀਲ ਪੱਟੀ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵਲਟੋਹੇ ਨਗਰ ਦੇ ਵਿੱਚ ਤੁਹਾਨੂੰ ਭਾਊ ਸੁਖਦੇਵ ਤੇ ਫੂਲੇ ਨੂੰ ਮਿਲਾਵਾਂਗੇ। ਮੰਨ ਲਓ ਵੀ 7-8 ਐਨੀਮਲ ਵਿਕਰੀ ਵਾਲੇ ਹੋਣਗੇ, ਕੱਲੀ ਕੱਲੀ ਦਾ ਲੇਖਾ ਜੋਖਾ, ਕਿੰਨੀਆਂ ਸੂਈਆਂ, ਕਿੰਨੀਆਂ ਸੂਣ ਵਾਲੀਆਂ, ਸਾਰਾ ਹਿਸਾਬ ਕਿਤਾਬ ਪੁੱਛੀ ਚੱਲਾਂਗੇ। ਜਿਹੜਾ ਪਸ਼ੂ ਪਸੰਦ ਆ ਗਿਆ ਉਹ ਤਸੱਲੀ ਕਰਨਾ ਤੁਹਾਡਾ ਹੱਕ ਆ, ਕਿਉਂਕਿ ਤੁਸੀਂ ਪੈਸੇ ਖਰਚਣੇ ਆ ਸੱਜਣੋ। ਆਹ ਝੋਟੀ ਆ, ਲਾਸਟ ਤੇ ਵਿਖਾਵਾਂਗੇ, ਬਿਲਕੁਲ ਜਾਇਜ਼ ਰੇਟ ਦੀ ਹੋਊਗੀ, ਤਾਜੀ ਸੂਈ ਵੀ। ਵੇਖੋ ਲੇਵਾ ਭਾਂਡਾ, ਇਹ ਤੁਹਾਨੂੰ ਲਾਸਟ ਤੇ ਵੇਟ ਕਰਿਓ, ਵੀਡੀਓ the and ਤੇ ਜੁੜੇ ਰਹੋ। ਤੇ ਆਹ ਝੋਟੀ ਦੇ ਮਗਰ ਮਾਲਕਾਂ ਨੇ ਦੱਸਿਆ ਡਾਇਮੰਡ ਦੀ ਕੱਟੀ, ਨੀਲੀ ਰਾਵੀ ਦੀ ਮੈਂਹ। ਇਹਨਾਂ ਨੂੰ ਪੁੱਛ ਕੇ ਕਨਫਰਮ ਕਰੂੰਗਾ ਲੇਖਾ ਜੋਖਾ। ਆ ਵੀ ਨੀਲੀ ਰਾਵੀ ਦੀ ਮੈਂਹ, ਕੀ ਹਿਸਾਬ ਕਿਤਾਬ ਰਹੂਗਾ, ਕੀ ਕੀ ਰੇਟ ਰਹਿਣਗੇ। ਆ ਵੀ ਮੈਂਹ ਚੰਗੇ ਦੁੱਧ ਵਾਲੀ ਰਹੂ ਨਿਕਲੂਗੀ, ਬਰੀਕ ਚਮੜੀ ਦੀ ਆ ਤੇ ਚੰਗੀ ਆ ਮੈਂਹ ਸੱਜਣੋ। ਬਾਕੀ ਆਹ ਮੈਂਹ ਵੀ ਵੇਖਿਓ। ਤੇ ਆ ਜਾਓ ਆਪਾਂ ਇਹਦੇ ਤੋਂ ਸ਼ੁਰੂ ਕਰੀਏ, ਨਿੱਕੀ ਪੂਛ ਵਾਲੀ ਤੋਂ। ਭਾਊ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਹੋਰ ਸੁਣਾਓ?
ਬੜੀ ਕਿਰਪਾ ਕੁਲਦੀਪ ਸਿੰਘ ਗੁਰੂ ਰਾਮਦਾਸ ਦੀ।
ਸ਼ੁਕਰ ਆ, ਗੁਰੂ ਰਾਮਦਾਸ ਕਿਰਪਾ ਹੀ ਰੱਖੇ,
ਮਿਹਰ ਰੱਖੇ, ਉਹ ਬੜੀ ਮਿਹਰ ਆ।
ਚੜ੍ਹਦੀ ਕਲਾ ਨਾ?
ਐਨ ਚੜ੍ਹਦੀ ਕਲਾ।
ਤੇ ਫੂਲਾ?
ਫੂਲਾ ਵੀ ਚੜ੍ਹਦੀ ਕਲਾ ਕੇ ਫੂਲਾ ਪੂਰੀ ਪੂਰੀ।
ਪੂਰੀ? ਤੇ 2, 2 ਤੋਂ 4 ਤੇ 4 ਤੋਂ 6 ਤੇ ਅੱਜ 7 8।
10 ਹੀ ਮਈ, 3 ਮਈ ਦੇ ਦਿੱਤੀਆਂ।
ਸ਼ੁਕਰ ਆ ਰੱਬ ਦਾ, ਧੰਨਵਾਦ ਧੰਨਵਾਦ।
ਹਾਂ,
ਕਹਿੰਦੇ ਮਿਲਦੇ ਘੱਟ ਆ ਕਿ ਲੱਭ ਲੈਂਦੇ ਤੁਸੀਂ?
ਨਹੀਂ, ਸਾਨੂੰ ਤਾਂ ਵਾਧੂ ਮਾਲ ਮਿਲਦਾ।
ਅੱਛਾ, ਤੇ ਬਾਕੀ ਫੂਲੇ ਨੂੰ ਨਹੀਂ ਮਿਲਦਾ,
ਹਾਂ, ਫੂਲੇ ਨੂੰ ਫੂਲਾ ਨਾਲ ਹੀ ਹੁੰਦਾ ਕਿ
ਨਹੀਂ ਨਹੀਂ।
ਨਾਲ ਹੀ ਹੁੰਦਾ।
ਫੂਲਾ ਸਾਡਾ ਡਰਾਈਵਰ ਆ ਨਾ। ਹਾਂ,
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਤੇ ਐਡਰੈਸ ਦੱਸਣਾ ਕਿ ਨਹੀਂ ਫੂਲੇ?
ਡਰੈਸ
ਐਡਰੈਸ ਹੈਗਾ ਆਪਣਾ ਵੀਰ ਜੀ ਪਿੰਡ ਵਲਟੋਹਾ, ਤਹਿਸੀਲ ਪੱਟੀ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਜੀ। ਨੰਬਰ ਹੈਗਾ 8196844032 ਜੀ, 8196844032 ਜੀ।
ਕਿਉਂ
ਚਾਚੇ ਦਾ ਨੰਬਰ ਹੈਗਾ 8872880566 ਜੀ, 8872880566 ਜੀ।
ਦੁਬਾਰਾ ਚਾਚਾ ਲਾਇਆ ਹੀ ਨਹੀਂ, ਕੱਲਾ ਨੰਬਰ ਹੀ ਦੱਸਤਾ ਹੈ।
ਹਾਂਜੀ ਹਾਂਜੀ
ਚੱਲ ਅੱਛਾ ਚੱਲ, ਇਹ ਚਾਚੇ ਭਤੀਜੇ ਦਾ ਪ੍ਰੇਮ ਆ ਸਾਡਾ, ਇਸ ਤਰ੍ਹਾਂ ਹੀ
ਚੱਲਣ ਦੇਗੇ, ਨਾਰਾਜ਼ ਤਾਂ ਨਹੀਂ?
ਹਾਂਜੀ ਹਾਂਜੀ
ਚੱਲੀ ਚੱਲੀ।
ਚਾਚੇ ਭਤੀਜੇ ਦਾ ਪ੍ਰੇਮ ਆ ਹਨਾ,
ਹਾਂ
ਹਾਂ ਹਾਂ
ਹੋਣਾ ਵੀ ਚਾਹੀਦਾ।
ਹਾਂਜੀ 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 ਹਾਂ
ਮਹਾਰਾਜ ਮਿਹਰ ਰੱਖੇ। ਹਾਸਾ ਖੇਡਾ ਵੀ ਜ਼ਰੂਰੀ ਆ ਤੇ ਬਾਕੀ ਕੰਮ ਵੀ ਜ਼ਰੂਰੀ ਆ।
ਹਾਂਜੀ।
ਤੇ ਇਹਦਾ ਫਿਰ ਕੀ ਹਿਸਾਬ ਕਿਤਾਬ ਆ? ਫੂਲਾ ਸਿਆਂ ਕੱਢ ਬਾਹਰ ਇਹਨੂੰ।
ਇਹ ਨਾ ਕੁਲਦੀਪ ਸਿੰਘ ਤੀਜਾ ਸੂਆ ਮੈਂਹ ਸੂਈ ਆ।
ਠੀਕ ਆ, ਨਹੀਂ ਸੂਆ ਆਪੇ ਹੀ ਲਾ ਲੇ ਅਗਲਾ,
ਆਹ ਤੀਜਾ ਲਾ ਲੇ, ਕੋਈ ਚੌਥਾ ਲਾ ਲੇ।
ਜਿੱਥੇ ਕਿਸੇ ਦਾ ਦਿਲ ਕਰਦਾ ਯਾਰ ਉੱਥੇ ਲਾਵੇ।
ਆਹ
ਸੂਈ ਕਿੰਨੀ ਆ ਤੇ ਆਪਾਂ ਦੁੱਧ ਦੱਸੀਏ।
ਦੁੱਧ ਇਹਦੇ ਹਲੇ ਹੋਊਗਾ 13 ਕਿਲੋ ਕੰਡੇ ਵਾਲਾ।
ਕਿਆ ਬਾਤ ਆ। ਕਿਉਂ ਫੂਲਾ ਸਿਆਂ, ਓਕੇ ਰਿਪੋਰਟ?
ਹਾਂਜੀ।
ਦੁੱਧ 14 ਹੋਊ, ਪਰ ਆਪਾਂ 13 ਆਖਿਆ ਮੈਂ ਹਲੇ।
ਠੀਕ ਆ,
ਮੈਂ ਚੋਈਆਂ ਬੜੇ ਕਵੇਲੇ ਆ ਤੇ ਰੂੰ ਵਰਗੀ ਚੋਣ ਪੋਲੀ।
ਠੀਕ ਆ, ਠੀਕ ਆ। ਲੈ ਵੀ ਸੱਜਣੋ, ਸੂਆ ਤੁਸੀਂ ਲਾ ਲਿਓ। ਘੁਮਾ ਲਾ ਫੂਲੇ।
ਤੀਜਾ ਲਾਇਓ, ਚੌਥਾ ਲਾਇਓ, ਤੁਹਾਡੇ ਤੇ ਆ ਡਿਪੈਂਡ। ਤੇ ਬੱਚਾ ਇਹਦੇ ਕੋਲੇ ਫੂਲਾ ਸਿਆਂ?
ਕੱਟਾ ਵੀਰ ਜੀ।
ਮਗਰ ਕੱਟਾ। ਸੂਆ ਕਿੰਨੇ ਦਿਨਾਂ ਦਾ?
ਸੂਆ ਕੋਈ 7-8 ਦਿਨਾਂ ਦਾ।
ਠੀਕ ਆ, 7-8 ਦਿਨ ਦਾ ਸੂਆ, ਮਗਰ ਕੱਟਾ, ਬੜਾ ਜਰਵਾਣਾ।
ਹਾਂ,
ਦੁੱਧ 13 ਦੱਸਦੇ ਆ,
ਦੁੱਧ 14 ਹੀ ਹੋਊ, ਆਪਾਂ 13 ਆਖ ਕੇ ਦੇਣੀ ਹੈ।
13 ਆਖ ਕੇ ਦੇਣੀ ਆ।
ਹਾਂ, ਚੰਗੀ ਮੈਂ
ਜਾਤ ਨਸਲ ਦੁੱਧ ਵਾਲੀ ਆ, ਚੋਣ ਚਾਣ 100 ਦੀ 100।
ਚੋਣ ਤਾਂ ਗੱਲਾਂ ਹੀ ਪਰੇ।
ਰੇਟ ਇਹਦਾ
ਰੇਟ ਇਹਦਾ 1.20, 1.20, 1.18 ਦੀ ਆਣਾ।
ਮੁੱਲ 1.20, 1.18 ਦੀ ਹਾਂ ਨਾ।
ਹਾਂ ਨਾ, ਆਏ ਗਏ ਦਾ ਫੇਰ ਮਾਨਤਾਨ।
ਬਾਕੀ ਓਕੇ। 2 ਨੰਬਰ ਤੇ ਫੂਲਾ ਸਿਆਂ ਲਿਆ ਕੱਢ ਕੇ, ਮੱਝ ਗੱਭਣ ਆ ਹਨਾ?
ਇਹ ਨਾ ਮੈਂ ਉਹ ਜਿਹੜੀ ਆਪਾਂ ਅੱਗੇ ਨਹੀਂ ਇੱਕ ਦਿਨ ਵੱਡੀ ਮੈਂ ਵੇਚੀ ਜਿਹਨੇ ਨੀਲੀ ਰਾਵੀ ਕੱਟੀ ਦਿੱਤੀ,
ਅੱਛਾ, ਉਹਨਾਂ ਬੰਦਿਆਂ ਤੋਂ ਲਈ ਆ।
ਉਹਨਾਂ ਹੀ ਬੰਦਿਆਂ ਤੋਂ ਲਈ ਆ ਮੈਂ। ਇਹ ਮਾਲੀ ਨੀਲੀ ਰਾਵੀ ਤੋਂ ਗੱਭਣ ਆ।
ਕੱਢ ਲਿਆ, ਕੱਢ ਲਿਆ।
ਹੁਣ ਅਗਲੇ ਦੀ ਕਿਸਮਤ ਆ ਕੀ ਦਿੰਦੀ।
ਠੀਕ ਆ, ਅੱਖਾਂ ਇਹਦੀਆਂ ਚਿੱਟੀਆਂ।
ਆਹ
ਠੀਕ ਆ। ਇਹ ਸੂਆ ਕਿਹੜਾ ਤੇ ਕਿੰਨੇ ਦਿਨ ਬਾਕੀ ਆ?
ਮੈਂ ਇਹ ਤੀਜਾ ਸੂਆ ਹੈ ਤੇ ਦਿਨ ਅਜੇ ਮੈਂ ਲੈ ਜੂਗੀ ਹਫਤਾ।
ਠੀਕ ਆ, ਓਕੇ। ਸੂਆ ਤੀਜਾ ਤੇ ਹਫਤੇ ਦੇ ਅੰਦਰ ਬਾਹਰ ਸੂਪੂਗੀ।
ਆਹ ਦੁੱਧ ਮੈਂ ਐਨ ਓਕੇ, ਗਰੰਟੀ ਹੋਊ, ਥਣਾ ਦੀ ਪਿੱਛੇ ਦੀ ਆਪਣੀ ਗਰੰਟੀ ਹੋਊ।
ਥਣਾ ਥੁਣਾ ਲੋ। ਠੀਕ ਆ, ਥਣਾ ਦੀ ਤੇ ਪਿੱਛੇ ਦੀ ਭਾਊ ਹਰੀਆਂ ਦੇ ਗਰੰਟੀ। ਬਾਕੀ ਕੋਲੇ ਆਖੇ ਵੇਖਿਓ, ਬਰੀਕ ਚਮੜੀ ਦੀ ਆ, ਮੈਂ ਚੰਗੀ ਆ, ਦੁੱਧ ਵਾਲੀ ਆ। ਦੁੱਧ ਤਾਂ ਯਾਰ ਫੂਲੇ ਨੇ ਚੰਗਾ ਦਿੱਤਾ ਹੋਊ।
ਹਾਂਜੀ ਹਾਂਜੀ।
ਕਿੰਨਾ ਕੁ ਚੋਇਆ ਮਗਰਲੇ ਸੂਏ?
ਇਹਨਾਂ ਵਿੱਚ 14-15 ਲੀਟਰ ਦੁੱਧ ਚੋਇਆ ਪਿਛਲੇ ਸੂਏ।
ਠੀਕ ਆ, 14-15 ਲੀਟਰ ਮਾਲਕਾਂ ਨੇ ਦੱਸਿਆ ਸੱਜਣੋ, ਇਹਨਾਂ ਨੇ ਹੱਥੀ ਦਾ ਚੋਇਆ ਨਹੀਂ।
ਏਡੀ ਮੈਂ ਨਾ ਕੁਲਦੀਪ ਸਿੰਘ 15 ਕਿਲੋ ਦੁੱਧ ਦਿੱਤਾ ਦੇਊ ਕਿਹੜੀ ਫਿਰ ਵੱਡੀ ਮੈਂ ਆ।
ਹਾਂ, ਚੰਗੀ ਨਿੱਗਰ ਮੈਂ ਆ। ਬਾਕੀ ਬਾਡੀ ਸਟਰਕਚਰ ਮੈਂ ਦਾ ਸਾਰਾ ਹੀ ਦੁੱਧ ਵਾਲਾ, ਥਣ ਥੁਣ ਬਹੁਤ ਚੰਗਾ ਲੱਗਾ ਹਨਾ।
ਬੜੀ ਚੰਗੀ ਮੈਂ। ਹਾਂ,
ਇਹਦਾ ਰੇਟ ਫਿਰ ਕੀ ਕਰਤਾ?
ਇਹਦਾ 1.25, 1.20 ਦੀ ਆਣਾ
ਮੁੱਲ ਕਰਦੇ ਆ 1 ਲੱਖ ਤੇ 25, 1.20 ਦੀ।
ਆ, 1.20 ਦੀ। ਹਾਂ,
ਤੇ ਫੂਲਾ ਦਾ ਜਮਾ ਹੀ ਨਹੀਂ ਕਰਦਾ ਕੁਛ ਫਿਰ ਅੱਜ, ਕਿ ਕਰੂਗਾ ਕੁਛ?
ਦੱਸ ਹੀ ਫੁੱਲ।
ਹੋਰ ਹਜ਼ਾਰ ਮੇਰੇ ਵੱਲੋਂ ਕਰਾ ਲਓ, ਹੋਰ ਦੱਸੋ ਕੀ ਆਂਦੇ।
ਐ ਕਿਆ ਬਾਤ ਆ, ਹਜ਼ਾਰ ਕਰ
ਹਾਂ
ਹਾਂਜੀ ਹਾਂਜੀ
ਦੂਗਾ ਫੂਲਾ ਸਿਆਂ, ਤਲਿਆਰਿਆਂ ਧਲੂਰਿਆਂ ਵਾਲਾ ਹਨਾ।
ਹਾਂ,
ਹਾਂ ਹਾਂਜੀ।
ਕਿਉਂ ਭਾਊ?
ਆਏ ਗਏ ਤਾਂ ਫੇਰ ਮਾਨ
ਆਏ ਗਏ ਦਾ ਫੇਰ ਮਾਨ ਹੈ 19 ਚੋਂ।
1.19 ਚੋਂ ਆ।
ਤੇ ਇਹਦਾ ਫੂਲੇ ਵੀ ਕੱਢ ਬਾਹਰ ਮੈਂ।
ਇਹ ਦੂਜਾ ਗਿਣ ਲੈ ਕੋਈ, ਤੀਜਾ ਗਿਣ ਲੈ। ਇਹਦੇ ਥੱਲੇ 10 ਕਿਲੋ ਦੁੱਧ ਆ ਹੁਣ ਬੌਲਾ ਆ, ਤਾਜੀ ਸੂਈ ਆਵੇ, ਗਿੱਲਾ ਨਾੜੂ ਇਹਦਾ
ਹਾਂ, ਨਹੀਂ ਸਿਆਣ ਸੂਈ ਸਵਾਈ ਇਹਦੇ ਕੱਟੀ ਕੇ ਕੱਟਾ?
ਕੱਟਾ ਹੈ।
ਓਕੇ। ਬਾਕੀ ਮੈਂ ਵੇਖੋ ਤੁਸੀਂ ਉੱਚੇ ਸਿਰ ਦੀ ਹੈ ਨਾ।
ਬੜੀ ਮੈਂ ਚੰਗੀ ਹੈ।
ਹਾਂ, ਦੁੱਧ ਵਾਲੀ ਮੈਂ।
ਚੋਣ ਮੈਂ ਕਿਤੇ ਇੱਕ ਧਾਰ ਦਾ ਫਰਕ ਨਾ ਹੋਊ।
ਠੀਕ ਆ,
ਚੋਣ ਬੜੀ ਮੈਂ ਪੋਲੀ ਰੂ ਵਰਗੀ।
ਓਕੇ। ਸੂਆ ਤੁਸੀਂ ਸੱਜਣੋਂ ਆਪੇ ਲਾ ਲਿਓ, ਫਿਰ ਕਈ ਸੱਜਣ ਕਹਿ ਦਿੰਦੇ ਵੀ ਤੀਜੇ ਚੌਥੇ ਤੋਂ ਬਾਅਦ ਵਾਲੀਆਂ ਮਈਆਂ ਜਾਂ ਦੂਜੇ ਤੋਂ ਬਾਅਦ ਵਾਲੀਆਂ ਮਈਆਂ ਮੁੱਕ ਗਈਆਂ। ਇਸੇ ਕਰਕੇ ਸੂਆ ਅਗਲੇ ਨੂੰ ਪਹਿਲਾਂ ਹੀ ਕਹਿ ਦਈਦਾ ਯਾਰ ਦੱਸਣ ਦੀ ਲੋੜ ਹੀ ਨਹੀਂ। ਜਿਹੜਾ ਖਰੀਦੂਗਾ ਉਹ ਆਪੇ ਸੂਆ ਗੈਸ ਲਾ ਲਵੇ, ਆਪੇ ਆਪਦੀ ਮਹਿੰ ਦਾ ਅੰਦਾਜ਼ਾ ਲਾ ਲੇ ਕਿ ਮੈਂ ਕਿੰਨਾ ਦੁੱਧ ਚੋਲੂੰਗਾ। ਜੇ ਸੂਈ ਮਹਿੰ ਆ ਕੇ ਚੋ ਸਕਦੇ ਆ, ਗੱਭਣ ਥਣ ਵੇਖ ਸਕਦੇ ਆ, ਪਿੱਛੇ ਦੀ ਗਾਰੰਟੀ ਲੈ ਸਕਦੇ ਆ।
ਵੇਖੋ।
ਕੁਲਦੀਪ ਸਾਹਿਬ, ਇਹ ਨਾੜਾ ਪਿੰਡੇ ਤੇ ਆ।
ਨਹੀਂ, ਮੈਂ ਨਾ ਲੇਵੇ ਤੇ ਵੀ ਬੜੀਆਂ ਨਾੜਾਂ ਝੋਟੀ ਦੇ।
ਮੈਂ ਦੁੱਧ ਦੇ ਦੂਗੀ 14 ਕਿਲੋ ਅਜੇ ਮੈਂ ਬੌਲੇ 'ਚ।
ਓਕੇ, ਚੋਣ ਤਾਂ ਦੀ ਨਹੀਂ ਮੈਨੂੰ ਲੱਗਾ, ਤਾਜੀ ਆ, ਗਿੱਲੀ ਸੂਈ।
ਹਾਂ, ਚੋਣ ਬੜਾ ਗਿੱਲੀ ਭਲਾ ਭੁਲਾ ਜਿਹਾ ਹੈਗੀਆਂ ਮੈਨੇ।
ਠੀਕ ਆ। ਰੇਟ
ਰੇਟ ਇਹਦਾ 1.20, 1.15 ਦੀ ਆਣਾ।
1.20 ਤੇ 1.15 ਦੀ ਹਾਂ ਨਾ।
ਹਾਂ, ਝੋਟੀ ਚੰਗੀ,
ਝੋਟੀ ਚੰਗੀ ਆ। ਬੱਚਾ ਇਹਦਾ ਆਹ।
ਹਾਂਜੀ ਆ
ਬੱਚਾ ਇਹਦਾ ਤਾਜ਼ਾ ਬਿਲਕੁਲ।
ਓਕੇ, ਵਿਖਾਈ ਫੂਲਾ ਸਿਆਂ ਬੱਚਾ ਵਿਖਾਈਏ। ਆ ਬੱਚਾ ਜਿਹੜੀ ਤੁਹਾਨੂੰ 3 ਨੰਬਰ ਤੇ, ਸੌਰੀ 4 ਨੰਬਰ ਤੇ ਵਿਖਾਈਏ,
ਗਿੱਲਾ ਨਾੜੂਆ ਜੇ।
ਤਿੰਨ ਕੇ ਤਿੰਨ ਤੇ ਤਿੰਨ।
ਤੀਜੇ ਨੰਬਰ ਤੇ ਵੇਖੋ, ਗਿੱਲਾ ਨਾੜੂਗਾ ਫੂਲਾ ਸਿਆਂ ਦਾ ਜੀ। ਓਕੇ, ਤੇ ਇਹਦਾ ਨੀਲੀ ਦਾ ਕੱਢ ਕੱਢ, ਹਿੰਮਤ ਕਰ ਫੂਲਾ ਸਿੰਘ, ਕੀ ਗੱਲ ਹੋਈ?
ਇਹ ਦੂਜਾ ਸੂਆ ਸੂਈ ਆ ਕੁਲਦੀਪ ਸਾਹਿਬ,
ਇਹਦਾ ਠੰਡਾ ਠੰਡਾ ਪਿਆ ਤੈਨੂੰ।
ਇਹ ਪਰਸੋਂ ਦੀ ਸੂਈ। ਹਾਂ, ਇਹ ਪਰਸੋਂ ਦੀ ਸੂਈ ਹੈ ਵੀ।
ਇਹ ਵੀ ਸੂਈ ਆ? ਮੈਂ ਤਾਂ ਨਾ ਹੀ ਫੂਲਿਆ ਗੱਭਣ ਹੋਏ।
ਨਹੀਂ ਨਹੀਂ, ਸੂਈ ਪਰਸੋਂ ਦੀ।
ਕਿਆ ਬਾਤ।
9 ਕਿਲੋ ਬੌਲਾ, ਜਿਸ ਤਰ੍ਹਾਂ ਕਿਸੇ ਦੀ ਮਰਜ਼ੀ ਮਿਣ ਕੇ ਲੈ ਜੇ।
ਠੀਕ ਆ।
ਚੋਣ ਇੱਕ ਨੰਬਰ।
9 ਕਿਲੋ ਬੋਲਾ।
ਹਾਂ, ਕੱਟਾ।
ਬੱਚਾ ਕੱਟਾ ਕਿ ਕੱਟੀ? ਕੱਟਾ ਇਹਦੇ ਮਗਰ, ਸਾਰੀਆਂ ਮਗਰ ਹੀ ਕੱਟੇ ਤੁਰੇ ਆਉਂਦੇ, ਕਰਾਂਗੇ ਕੀ?
ਕੱਟੀ ਵੀ ਲੈ ਆਉਣੇ ਹਨ।
ਝੋਟੀਆਂ ਕਿੱਥੋਂ ਲੱਭਾਂਗੇ ਕਿ ਨਹੀਂ?
ਹਾਂਜੀ,
ਕੱਟੀਆਂ ਦਾ ਯਾਰ ਸੀਜ਼ਨ ਹੀ ਨਹੀਂ ਆਉਂਦਾ ਪਿਆ, ਕੱਟਿਆਂ ਦਾ ਹੀ ਫਿਰਦਾ ਸੀਜ਼ਨ। ਝੋਟੀ ਦੂਜਾ ਸੂਆ ਹਨਾ?
ਦੂਜਾ ਸੂਆ,
ਕਿਆ ਬਾਤ। ਚੋਣ ਤਾਂ ਚੰਗਾ ਹੋਊ।
ਚੋਣ ਬੜੀ
ਓਕੇ,
ਚੋਣ ਸੱਤਾ ਮਈ ਚੋਂ ਕੋਈ ਤਿੱਪਣ ਮਾੜੀ ਨਾ ਹੋਊਗੀ, ਚੋਣ ਮਾੜੀ ਨਾ ਹੋਊਗੀ।
ਆਹੋ, ਵਾਰੀ ਵਾਰੀ ਨਾਲੋਂ ਇੱਕੇ ਵਾਰੀ ਚ ਨਿਬੇੜ ਦਈਏ, ਸਿਆਣੀ ਗੱਲ ਆ।
ਆ
ਰੇਟ ਇਹਦਾ ਕੀ ਕਰਤਾ ਫਿਰ?
ਇਹਦਾ 1.15, 1.10 ਦੀ ਆਣਾ।
ਮੁੱਲ?
1.15 ਤੇ 1.10 ਦੀ ਆਣਾ ਦੇਣੀ।
ਠੀਕ ਆ। 9 ਬੋਲਾ, ਮਗਰ ਕੱਟਾ, ਤਾਜੀ ਸੂਈ।
ਤਾਜੀ ਤਾਜੀ, ਇਹ ਪਰਸੋਂ ਦੀ ਸੂਈ।
ਕਦੋਂ ਸੂਈ ਸੀ? ਪਰਸੋਂ ਦੀ ਸੂਈ, ਗਿੱਲੇ ਬੱਚੇ ਤੇ।
ਹਾਂ,
ਤੇ ਇਹਦਾ ਕੀ ਲੇਖਾ ਜੋਖਾ? ਫੂਲਾ ਬੜੀਆਂ ਸਿਫਤਾਂ ਕਰਦਾ ਇਹਦੀਆਂ।
ਇਹ ਮੈਂ ਚੰਗੀ ਆ।
ਅੱਛਾ,
ਇਹਦੇ ਹਲੇ 11 ਕਿਲੋ ਦੁੱਧ ਹੋਊ ਤੇ 10 ਮੰਨ ਕੇ ਜਿਹੜਾ ਮਰਜ਼ੀ ਲੈ ਜੇ।
ਮਗਰ ਵੀ ਨੀਲੀ ਦੀ ਕੱਟੀ, ਆਪ ਵੀ ਨੀਲੀ ਦੀ ਤੇ ਮਗਰ ਵੀ ਨੀਲੀ ਦੀ ਕੱਟੀ।
ਠੀਕ ਆ। 10 ਕਿਲੋ ਦੁੱਧ, ਸੂਆ।
10 ਕਿਲੋ ਦੁੱਧ, ਸੂਆ ਦੂਜਾ ਤੇ ਚੋਣ ਬੜੀ।
ਠੀਕ ਆ। ਕਿੰਨੇ ਦਿਨਾਂ ਕਿੰਨਿਆਂ ਦੀ ਸੂਈ ਆ?
10 ਦੀ ਗਿਣ ਲੈ, ਕੋਈ 12 ਦੀ ਗਿਣ ਲੈ।
ਆਵੇ ਕੱਟੀ
ਆ ਕੱਟੀ ਬੈਠੀ ਇਹਦੀ।
ਹਾਂ,
ਓਕੇ ਓਕੇ ਓਕੇ, ਕਿਆ ਬਾਤ। ਵੇਖੋ ਸੱਜਣੋ, 10 ਦੁੱਧ ਵੀਰ ਹਰੀ ਕਹਿੰਦੇ ਤੁਸੀਂ ਚੋ ਲਿਓ, ਮਗਰ ਕੱਟੀ ਨੀਲੀ ਰਾਵੀ ਦੀ। ਕਮਾਲੋ ਸ਼ਾਹ। ਵੇਖੋ, ਟੇਢੇ ਕੱਟ ਦੇ ਵਿੱਚ ਆ ਗਈ, ਅੱਖਾਂ ਚਿੱਟੀਆਂ, ਸਿੰਗ ਰੈਲਾ ਥੋੜਾ ਜਿਹਾ, ਬਾਕੀ ਓਕੇ ਰਿਪੋਰਟ ਆ। ਬਾਡੀ ਸਟਰਕਚਰ ਸੋਹਣਾ, ਥਣ ਤੁਹਾਡੇ ਸਾਹਮਣੇ। ਕੱਟੀ ਤੁਹਾਨੂੰ ਵਿਖਾਉਣੇ, ਕੱਟੀ ਬੜੀ ਚੰਗੀ। ਕੱਟੀ ਕਿਹੜੇ ਟੀਕੇ ਦੀ ਦੱਸਦੇ ਸੀ?
ਡਾਇਮੰਡ
ਡਾਇਮੰਡ ਦੀ ਆਂਦੇ ਆ ਮਗਰਲੇ ਘਰ ਵਾਲੇ।
ਓਕੇ, ਮਾਲਕ ਕਹਿੰਦੇ ਆ ਸੱਜਣੋ ਇਹ ਵੀ ਡਾਇਮੰਡ ਦੀ ਆ, ਬਾਕੀ ਜਿਹੜਾ ਭੈਣ ਭਰਾ ਖਰੀਦਦਾ ਹੁਣੇ ਉਹ ਪ੍ਰਮਾਤਮਾ ਨੂੰ ਪਤਾ ਹਨਾ, ਜੋ ਦੱਸਿਆ ਉਹ ਦੱਸਤਾ ਆਪਾਂ।
ਆਹੋ, ਆ ਜੋ ਦੱਸਿਆ।
ਕੱਟੀ ਛੱਡ ਗਿਆ,
ਓਕੇ, ਤੇ ਅੱਛਾ ਕੱਟੀ ਠਾਊਗਾ।
ਆ ਠਾਊਗਾ ਠਾਊਗਾ ਫੂਲਾ।
ਠੀਕ,
ਬਹੁਤ ਚੰਗੀ ਕੱਟੀ।
ਹਾਂ ਓਕੇ।
ਇਹਦਾ ਰੇਟ
ਇਹਦਾ ਰੇਟ ਸ਼ਾਹ ਜੀ ਜਾ ਲੱਖ, ਇਹਦਾ ਮੁੱਲ ਲੱਖ ਆ।
ਪੁੱਛ ਲਾ ਫੂਲੇ ਨਾਲ ਰਾਇ ਕਰ ਲੋ।
ਕਿੰਨੇ ਦਾ ਮਾਨਤਾਨ ਕਰਨਾ ਹੈ?
5000 ਦਾ ਕਰ ਦਈਏ ਇਹਨੂੰ ਤਾਂ 95,000 ਦੀਆਂ ਨਾ ਦੇ ਦਿਆਂਗੇ।
ਹਾਂ, 95 ਦੀ ਦੇ ਦਈਏ।
ਮੁੱਲ ਲੱਖ ਤੇ 95,000 ਦੀ।
ਹਾਂ, ਹੋਰ ਆਏ ਦਾ ਮਾਨ ਕਰਾਂਗੇ।
ਹਾਂਜੀ, ਹੋਰ ਕਰਾਂਗੇ, ਆਏਗਾ ਇਹਦਾ ਮਾਨ
ਠੀਕ, ਹਾਂ
ਘਰ ਹੋਰ ਇੱਕ ਰਨ ਵੇਖੀ ਜੋ ਜਿਹੜੀ
2000 ਹੋਰ ਕਰ ਦਈਏ।
ਠੀਕ ਆ,
92,000 ਦੀ ਆਣਾ ਹੀ।
ਠੀਕ ਆ, 90 ਤੇ 2।
ਹਾਂ ਆ
ਤੇ ਆਹ ਝੋਟੀ ਗੱਭਣ।
ਇਹ ਗੱਬਣ ਹੈ ਝੋਟੀ, ਪਹਿਲਾ ਸੂਆ, ਚਾਰ ਦੰਦ ਆ।
ਓਕੇ, ਕਿਆ ਬਾਤ ਆ, ਕੱਢਿਓ ਬਾਹਰ ਇਹਨੂੰ।
ਕੱਢ ਇਹਨੂੰ ਪੁੱਤ ਬਾਹਰ।
ਓਕੇ, ਸੂਆ ਪਹਿਲਾ, ਮੂੰਹੋਂ ਚਾਰ ਦੰਦ,
ਸੂਆ ਪਹਿਲਾ। ਇਹ ਤਿੰਨੇ ਹੀ 90 92 92 ਹਜ਼ਾਰ ਦੀਆਂ, ਜਿਹੜੀ ਮਰਜ਼ੀ ਕੋਈ ਤਿੰਨਾਂ ਚੋਂ ਲੈ ਲੈ।
ਲਾਸਟ ਵਾਲੀਆਂ ਤਿੰਨੇ ਹੀ 92 92।
ਲਾਸਟ ਵਾਲੀਆਂ ਤਿੰਨੇ ਹੀ 92 92, ਜਿਹੜੀ ਮਰਜ਼ੀ ਲੈ ਲੈ,
ਤੇ ਜੇ ਇਹ ਨਾ ਸੋਚ ਲੈ ਵੀ ਤਿੰਨੇ 92 ਦੀਆਂ ਫੇਰ ਕੀ ਕਰੇਗਾ?
ਤਿੰਨੇ ਹੀ ਦੇ ਦਾਂਗੇ।
ਕਿਹਾ ਤਾਂ ਇਹਨੇ ਐਂ ਹੀ ਆ ਫੂਲਾ ਸਿਆਂ ਵੀ ਤਿੰਨੇ 92 ਦੀਆਂ।
ਹਾਂ, 92 92 ਦੀਆਂ।
ਵੇਖ ਲਓ ਹੁਣੇ ਟੈਂਪੂ ਆ ਕੋਲੇ ਹੀ ਬੈਠੇ, ਇਹਨਾਂ ਨੇ ਮੰਗਾ ਲੈਣਾ ਜੇ, ਫੇਰ ਕੀ ਕਰੋਗੇ ਓਏ?
ਹਾਂ,
ਬੜੀ ਚੰਗੀ ਝੋਟੀ ਵੀਰ ਜੀ ਆ, ਬਹੁਤ ਚੰਗੀ ਹੈ।
ਹਾਂ ਨਹੀਂ ਚੰਗੀ ਹੈ, ਚੰਗੀ ਚੰਗੀ, ਹਾਂ ਬਣੀ ਚੰਗੀ ਥੱਲਿਓਂ, ਆਪਦੇ ਵੈਦ ਦੇ ਹਿਸਾਬ ਨਾਲ ਸੋਹਣੀ ਆ।
ਹਾਂਜੀ ਹਾਂਜੀ,
ਬਾਕੀ ਨੀਲੀ ਚ ਆ ਗਈ, ਪੱਖ ਰੱਖਦੀ ਆ।
ਇਹ ਜਿਸ ਤਰ੍ਹਾਂ ਉਹ ਪਾਕਿਸਤਾਨੀ ਮਹੀਂ ਨਹੀਂ ਸਾਡੇ, ਖੁਰ ਕਾਲੇ ਦੇ ਅੱਗੋਂ ਮੱਥੇ ਅੱਖਾਂ ਬਿੱਲੀਆਂ, ਇਹ ਉਹ ਚੀਜ਼ ਆ।
ਹਾਂ ਐਵੇਂ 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 ਝੋਟੀ ਚੰਗੀ ਆ, ਕੱਦ ਵੀ ਸੋਹਣਾ,
ਆ ਕੱਦ ਵੀ ਸੋਹਣਾ। 92,000 ਦੀ ਇਹ ਦੇਵਾਂ।
ਲੇਵਾ ਭਾਂਡਾ ਵੀ 92,000 ਰੇਟ ਤਾਂ ਦੱਸ ਹੀ ਦਿੱਤਾ।
ਆ
ਸਫਾਈਆਂ ਚੰਗੀਆਂ।
ਬੜੀ ਤਿੱਪਣ ਮੈਂ 100 ਦੀ 100, ਪਿੱਛਾ ਵਿਖਾਵੇ ਕੋਸ਼ ਕਰੇ ਆਪਣੀ ਗਰੰਟੀ। ਆਹ ਖੋਲ ਝੋਟੀ,
ਹਾਂ ਧੰਨਵਾਦ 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 ਧੰਨਵਾਦ। ਤੇ ਆਹ ਤਾਂ ਤਾਜੀ ਸੂਈ।
ਇਹ ਕੱਲ ਦੀ ਸੂਈ ਝੋਟੀ ਪਹਿਲਣ,
ਓਕੇ, ਇਹ ਵੀ 92 ਹੀ।
ਇਹ ਵੀ 92 ਹੀ ਹੈਗੀ ਤਾਂ ਲੱਖ ਦੀ ਆ, ਪਰ ਚੱਲਣ ਦੇ 92 ਹੀ। ਵੇਖ ਝੋਟੀ,
ਆਹ ਕੀ ਪਤਾ 92 92 ਨਹੀਂ ਤਰਜ ਗਏ।
ਹਾਂ
ਕਿਆ ਬਾਤ ਆ, ਲੇਵਾ ਭਾਂਡਾ ਚੰਗਾ ਕੱਟੀ ਥੱਲੇ।
ਬਹੁਤ ਚੰਗਾ।
ਤੇ ਇਹਦੇ ਕੋਲੇ ਬੋਲਾ ਬੂਲਾ ਕੋਈ ਕਿ ਧਾਰਾਂ ਹੀ ਹਜੇ ਗਿਣੇ ਅਗਲਾ?
ਨਹੀਂ ਨਹੀਂ, 7-8 ਕਿਲੋ ਬੌਲਾ ਹੋਊਗਾ।
ਠੀਕ ਆ, ਵੇਖੋ ਸੱਜਣਾ, ਤੇ ਚੋਣ ਤਾਂ ਚੰਗਾ ਹੋਊ।
ਬੜਾ ਚੰਗਾ ਵੀਰ ਜੀ, ਪੋਲੀ ਰੂ ਵਰਗੀ।
ਓਕੇ, ਕਿਆ ਬਾਤ, ਪੋਲੀ ਰੂ ਵਰਗੀ, 7-8 ਬੋਲਾ। ਮਗਰ ਇਹਦੇ ਵੀ ਕੱਟਾ ਕੇ ਕੱਟੀ?
ਕੱਟਾ ਜੀ ਕੱਟਾ,
ਕੱਟ
ਮੈਂ ਆਣਾ ਵੀ 6-7 ਆ ਤੇ ਸੱਤਾਂ ਚੋਂ ਇੱਕ ਮਗਰ ਹੀ ਕੱਟੀ ਆਈ ਆ।
ਇੱਕ
ਸਾਂਭ ਲਓ ਜਿਹਦੇ ਕੋਲੇ ਕੋਈ ਕੱਟੀ ਹੈਗੀ ਸੱਜਣੋ, ਜੇ ਸੂਈ ਜਾਂਦੀਆਂ ਇਹ ਕੱਟੇ ਦੇਈ ਜਾਂਦੀਆਂ, ਕਰਾਂਗੇ ਕੀ ਯਾਰ? ਪਤਾ ਨਹੀਂ ਪਿੱਛੋਂ ਹੀ ਟੀਕੇ ਟੂਕੇ ਕੱਟਿਆਂ ਵਾਲੇ ਤੁਰੇ ਆਉਂਦੇ ਆ, ਮੈਨੂੰ ਤਾਂ ਆਪ ਨਹੀਂ ਸਮਝ ਆਉਂਦੀ ਕੋਈ ਵੀ।
ਪਤਾ ਨਹੀਂ ਕੀ ਗੱਲ ਈ।
ਚੱਲ ਅੱਧੀਆਂ ਮਈਆਂ ਤਾਂ ਕੱਟੀਆਂ ਦੇਣ ਯਾਰ ਬਾਬਾ।
ਹਾਂ,
ਇਹਦਾ ਵੀ 92।
ਇਹਦਾ ਹੀ 92, ਬੜੀ ਝੋਟੀ ਚੋਣ ਚੰਗੀ।
ਹਾਂ ਨਹੀਂ ਥਾਲੇ ਵਾ ਚੰਗਾ ਲੱਗਾ ਹਨਾ।
ਹਾਂ
ਵੇਖੋ ਸੱਜਣੋ, ਬਾਕੀ ਠੰਡੀ ਧੀਰੀ ਆ।
ਬੜੀ
ਪੂਰੀ ਪੂਰੀ।
ਓਕੇ
ਬੱਚੇ ਬੁੱਚੇ ਦੇ ਸਹਿਮਤ ਆ ਬਿਲਕੁਲ।
ਠੀਕ ਆ, ਬਾਕੀ ਕਰ ਦਿਓਗੇ ਮਾਨਤਾ ਆਇਆਂ ਦਾ।
ਆ ਪੂਰਾ ਪੂਰਾ ਕਰਾਂਗੇ ਵੀ।
ਅੱਜ ਤਾਂ ਫਿਰ ਮਹਾਰਾਜ ਦੀ ਕਿਰਪਾ ਨਾਲ ਮੇਲਾ ਲੱਗਾ ਪਿਆ ਹਨਾ ਫੂਲਾ ਸਿਆਂ।
ਆਹ ਇਹ ਤਾਂ ਮੇਲਾ
ਹਾਂਜੀ ਹਾਂਜੀ,
ਕੀਤੀਆਂ ਸੀ ਕਦੇ ਪਹਿਲਾਂ ਵੀ ਇੰਨੀਆਂ ਇਕੱਠੀਆਂ ਕਿ ਨਹੀਂ?
ਕਰੀ ਦੀਆਂ ਸੀ ਜੀ, ਕਰੀ ਦੀਆਂ ਸੀ।
ਅੱਛਾ ਠੀਕ ਆ ਠੀਕ ਆ। ਲੈ ਵੀ ਸੱਜਣੋ, ਇੱਕ ਵਾਰੀ ਫੇਰ ਕੈਮਰੇ ਤੇ ਕਰਤੀਆਂ।
ਚਾਚੇ ਜੈਮਲ
ਚਾਚਾ ਭਤੀਜਾ ਲਿਖ ਦਈਏ, ਅੱਜ ਵੀ ਜੋੜੀ ਫੱਬੀ ਪਈ ਆ, ਮਈਆਂ ਵੀ ਫੱਬੀਆਂ ਪਈਆਂ। ਰੇਟ ਪੁੱਛਦੇ ਆ, ਸਾਰਾ ਹਿਸਾਬ ਕਿਤਾਬ ਲੈਤਾ ਤੁਹਾਨੂੰ। ਤੇ ਤਕਰੀਬਨ ਦੋ ਜਣੇ ਆ, ਕਿਉਂਕਿ ਇੱਕ ਜਣਾ ਪਸ਼ੂ ਖੋਲੀ ਜਾਂਦਾ, ਇੱਕ ਜਣਾ ਤੋਰੀ ਜਾਂਦਾ, ਤੇ ਥੋੜਾ ਸ਼ਾਰਟ ਕੰਮ ਹੋ ਜਾਂਦਾ, ਸੌਖਾ ਹੋ ਜਾਂਦਾ ਵੇਖਣ ਵਾਲੇ ਨੂੰ ਵੀ ਤੇ ਲੈਣ ਵਾਲੇ ਨੂੰ। ਧੰਨਵਾਦ ਵੀਡੀਓ ਨੂੰ ਅੰਤ ਤੱਕ ਵੇਖਣ ਲਈ। ਜਿਉਂਦੇ ਵਸਦੇ ਰਹੋ, ਪਰਮਾਤਮਾ ਤੁਹਾਨੂੰ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਦੇਵੇ।